ਤਾਂ ਸਮਰਾਲਾ ਦੇ ਨੇੜੇ ਇੱਕ ਹਾਦਸਾ ਵਾਪਰਿਆ, ਜਿੱਥੇ ਇੱਕ ਮੋਟਰਸਾਈਕਲ ਅਤੇ ਛੋਟੇ ਹਾਥੀ ਦੀ ਆਹਮੋ ਸਾਹਮਣੇ ਤੋਂ ਟੱਕਰ ਹੋਈ ਹੈ। ਇਸ ਹਾਦਸੇ ਦੇ ਵਿੱਚ ਕੁੱਲ ਮਿਲਾ ਕੇ 5 ਲੋਕ ਨੇ ਜਿਹੜੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਬੁਲਟ ਮੋਟਰਸਾਈਕਲ ਦੇ ਉੱਪਰ ਤਿੰਨ ਮੁੰਡੇ ਸਵਾਰ ਸਨ ਜਿਹੜੇ ਕਿ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਸੀ। ਤਾਂ ਜਿਵੇਂ ਹੀ ਉਹ ਸਮਰਾਲਾ ਦੇ ਪਿੰਡ ਰਾਜੇਵਾਲ ਦੇ ਕੋਲ ਪਹੁੰਚਦੇ ਨੇ ਤਾਂ ਉਸੇ ਸਮੇਂ ਉਹਨਾਂ ਦੇ ਮੋਟਰਸਾਈਕਲ ਦੀ ਟੱਕਰ ਇੱਕ ਸਾਹਮਣੇ ਤੋਂ ਆ ਰਹੇ ਛੋਟੇ ਹਾਥੀ ਦੇ ਨਾਲ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਹ ਤਿੰਨੇ ਜਿਹੜੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੁੰਦੇ ਨੇ। ਤਾਂ ਇਸ ਹਾਦਸੇ ਦੇ ਦੌਰਾਨ ਪੰਜ ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਆ ਜਿਹੜਾ ਉਹ ਨਹੀਂ ਹੋਇਆ। ਤਾਂ ਹਾਦਸੇ ਤੋਂ ਬਾਅਦ ਤੁਰੰਤ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਹੈ ਜਿਹੜਾ ਉਹ ਕਰਵਾ ਦਿੱਤਾ ਗਿਆ। ਤਾਂ ਛੋਟਾ ਹਾਥੀ ਜਿਹੜਾ ਕਿ ਭਾਦਸੋਂ ਵੱਲ ਜਾ ਰਿਹਾ ਸੀ ਤੇ ਜਿਹੜੇ ਇਹ ਮੁੰਡੇ ਸੀ ਤਾਂ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਹੋਲੇ ਮਹੱਲੇ ਤੇ ਜਾ ਰਹੇ ਸੀ, ਤਾਂ ਇਹਨਾਂ ਦੀ ਆਹਮੋ ਸਾਹਮਣੇ ਤੋਂ ਟੱਕਰ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਟੱਕਰ ਦੇ ਦੌਰਾਨ ਪੰਜ ਜਣੇ ਨੇ ਜਿਹੜੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜੇ ਮੋਟਰਸਾਈਕਲ ਦੇ ਉੱਪਰ ਸਵਾਰ ਮੁੰਡੇ ਸੀ ਉਹਨਾਂ ਦੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ। ਛੋਟੇ ਹਾਥੀ ਦੇ ਵਿੱਚ ਵੀ ਜਿਹੜੇ ਦੋ ਬੰਦੇ ਸਵਾਰ ਸੀ ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਤੁਰੰਤ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਹੈ ਜਿਹੜਾ ਉਹ ਕਰਵਾ ਦਿੱਤਾ ਗਿਆ। ਤਾਂ ਪੰਜ ਲੋਕ ਨੇ ਜਿਹੜੇ ਉਹ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਤਿੰਨ ਮੁੰਡੇ ਜਿਹੜੇ ਕਿ ਬੁਲਟ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾ ਰਹੇ ਸੀ, ਤਾਂ ਉਸੇ ਦੌਰਾਨ ਇੱਕ ਛੋਟੇ ਹਾਥੀ ਦੇ ਨਾਲ ਉਹਨਾਂ ਦੇ ਮੋਟਰਸਾਈਕਲ ਦੀ ਟੱਕਰ ਹੋ ਜਾਂਦੀ ਹੈ। ਤਾਂ ਕਿਹਾ ਜਾ ਰਿਹਾ ਕਿ 8 ਤੋਂ 10 ਮੁੰਡੇ ਸਨ ਜਿਹੜੇ ਕਿ ਮੋਟਰਸਾਈਕਲਾਂ ਦੇ ਉੱਪਰ ਸਵਾਰ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾ ਰਹੇ ਸੀ। ਤਾਂ ਇੱਕ ਮੋਟਰਸਾਈਕਲ ਦੀ ਟੱਕਰ ਆ ਜਿਹੜੀ ਉਹ ਛੋਟੇ ਹਾਥੀ ਦੇ ਨਾਲ ਹੋਈ ਤੇ ਇਸੇ ਟੱਕਰ ਦੇ ਦੌਰਾਨ ਪੰਜ ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਤਾਂ ਤਿੰਨ ਮੁੰਡੇ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਸੀ, ਜਦਕਿ ਦੋ ਲੋਕ ਨੇ ਜਿਹੜੇ ਉਹ ਟੈਂਪੂ ਦੇ ਵਿੱਚ ਸਵਾਰ ਸੀ। ਤਾਂ ਪੰਜ ਜਣੇ ਨੇ ਜਿਹੜੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਹੈ ਜਿਹੜਾ ਉਹ ਕਰਵਾ ਦਿੱਤਾ ਗਿਆ।
ਸੁੱਚਾ ਸਿੰਘ ਜੀ।
ਕਿਵੇਂ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਹੈ ਜੀ।
ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ?
ਇਹ ਅਸੀਂ ਇੱਧਰੋਂ ਜਾ ਰਹੇ ਹਾਂ ਸਾਈਡ ਤੇ ਜੀ, ਸਾਈਡ ਤੇ ਜਾ ਰਹੇ ਹਾਂ, ਉੱਧਰੋਂ ਘੁੰਮਦੇ ਘੁਮਾਉਂਦੇ ਆ ਕੇ ਜੀ ਸਿੱਧਾ ਡਾਇਰੈਕਟ ਡਰਾਈਵਰ ਵਾਲੀ ਸੀਟ ਦੇ ਵਿੱਚ ਮਾਰਿਆ ਲਿਆ ਕੇ।
ਕੀ ਚੀਜ਼ ਵੱਜੀ ਸੀ?
ਹੈ ਜੀ।
ਕਿਹੜਾ ਮੋਟਰਸਾਈਕਲ ਜੀ ਤੁਹਾਡੇ 'ਚ ਵੱਜਿਆ?
ਉਹ ਮੋਟਰਸਾਈਕਲ ਕਿਹੜਾ ਸੀ ਪਤਾ ਸੀ ਕਿਹੜਾ? ਬੁਲਟ ਮੋਟਰਸਾਈਕਲ ਦੀ ਬੁਲਟ ਹੈ।
ਕਿੰਨੇ ਕੁ ਨੌਜਵਾਨ ਸੀ?
ਉਹ ਤਾਂ ਹੈਗੇ ਤੇ 8-10 ਬੰਦੇ ਤੇ ਉਹ ਸਾਰੇ ਹੀ। ਉਹ ਪਿੱਛੋਂ ਕਹਿ ਰਹੇ ਨੇ ਉਹਨਾਂ ਨੂੰ ਵੀ ਭਾਈ ਦੇਖ ਕੇ ਚੱਲੋ ਤੁਸੀਂ, ਇੰਨਾ ਹੁੱਲੜਬਾਜੀ ਨਾ ਕਰੋ, ਆ ਕੇ ਧੱਕੇ ਨਾਲੇ ਵਿੱਚ ਅਸੀਂ ਤਾਂ ਸਾਈਡ ਤੇ ਜਾ ਰਹੇ ਹਾਂ ਜਮਾਂ ਜੀ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀ?
ਅਸੀਂ ਭਾਰਤ ਨੂੰ ਜਾ ਰਹੇ ਤੇ ਹੁਣ ਜੀ।
ਐਕਸੀਡੈਂਟ ਕਿੱਥੇ ਕੁ ਨੂੰ ਹੋਇਆ?
ਆਹ ਰਾਜੇ ਵਾਲ ਕੁੱਲੇ ਵਾਲਾ।
ਹਾਂਜੀ।
ਹਾਂਜੀ।
ਤੇ ਉਹ ਕਿੱਧਰ ਨੂੰ ਆ ਰਹੇ ਸੀ?
ਉਹ ਇੱਧਰ ਨੂੰ ਆ ਰਹੇ ਤੇ ਖੰਨੇ ਤੋਂ। ਖੰਨੇ ਤੋਂ ਸਮਰਾਲੇ ਨੂੰ ਆ ਰਹੇ ਤੇ।
ਕਿੰਨੇ ਕੁ ਵਜੇ? ਕਿੰਨੇ ਕੁ ਵਜੇ ਹੋਈ?
ਆਹ ਹੁਣ ਦੇ ਲੋ 6 ਵਜੇ ਹੋਣਗੇ ਜੀ ਬਸ।
ਤੁਸੀਂ ਕਾਹਦੇ 'ਚ ਸਵਾਰ ਸੀਗੇ?
ਅਸੀਂ, ਸਾਡਾ ਟੈਂਪੂ ਤਾਂ ਛੋਟਾ ਹਾਥੀ।
ਕਿੰਨੇ ਜਣੇ ਸੀਗੇ ਜੀ?
ਅਸੀਂ ਤਾਂ ਦੋਏ ਤੇ, ਇਹ ਚਲਾ ਰਿਹਾ ਸੀ, ਮੈਂ ਨਾਲ ਸਾਈਡ ਤੇ ਬੈਠਾ ਸੀ।
ਅਮਨ ਗੁਪਤਾ ਜੀ।
ਇੱਕ ਐਕਸੀਡੈਂਟ ਕੇਸ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਖੰਨੇ ਤੋਂ ਸਮਰਾਲਾ ਰੋਡ ਤੇ ਆ ਰਿਹਾ ਸੀ, ਗੱਡੀ ਦੇ ਵਿੱਚ ਆ ਰਿਹਾ ਸੀ, ਗੱਡੀ ਮੇਰੀ ਖਾਲੀ ਸੀ। ਆਉਂਦੇ ਦੇਖਿਆ ਵੀ ਉੱਥੇ ਐਕਸੀਡੈਂਟ ਹੋਇਆ ਹੋਇਆ ਸੀ, ਮੁੰਡੇ ਕਾਫੀ ਜ਼ਖਮੀ ਸੀ। ਤਾਂ ਲੋਕਾਂ ਨੇ ਉੱਥੇ ਹੈਲਪ ਵੀ ਕਰ ਰਹੇ ਸੀ ਲੋਕੀ ਉਹਨਾਂ ਦੀ, ਤੇ ਉਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਵੀ ਹਾਂ, ਗੱਡੀ ਦੇ ਵਿੱਚ ਲੈ ਜਾਓ ਤੁਰੰਤ, ਕਿਉਂਕਿ ਐਂਬੂਲੈਂਸ ਸਾਨੂੰ ਥੋੜ੍ਹਾ ਟਾਈਮ ਲੱਗ ਰਿਹਾ ਸੀ। ਤਾਂ ਅਸੀਂ ਗੱਡੀ ਦੇ ਵਿੱਚ ਲੈ ਕੇ ਤੁਰੰਤ ਇਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਲੈ ਆਏ ਹਾਂ।
ਕਿੰਨੇ ਸੀਗੇ ਜੀ?
ਜੋ ਪਤਾ ਲੱਗਿਆ ਜੀ, ਤਿੰਨ ਮੁੰਡੇ ਸੀਗੇ ਜੀ, ਬਾਈਕ ਤੇ ਆ ਰਹੇ ਸੀ।
ਇੰਜਰਡ ਕਿੰਨੇ?
ਸ਼ਾਇਦ ਇੱਕ ਮੁੰਡੇ ਨੂੰ ਪਹਿਲਾਂ ਲਿਆਏ ਸੀ ਕੋਈ, ਤੇ ਦੋ ਲੜਕੇ ਮੇਰੇ ਨਾਲ ਆ ਗਏ। ਇੱਕ ਤਾਂ ਠੀਕ ਹੈ, ਇੱਕ ਨੂੰ ਤਾਂ ਥੋੜ੍ਹੀ ਜਿਹੀ ਸੱਟ ਲੱਗੀ ਹੈ, ਜਿਹੜਾ ਦੂਸਰਾ ਉਹ ਥੋੜ੍ਹਾ ਜਿਹਾ ਜ਼ਖਮੀ ਸੀਗਾ, ਉਹਨੂੰ ਅੰਦਰ ਐਮਰਜੈਂਸੀ ਦੇ ਵਿੱਚ ਦਾਖਲ ਕਰਾ ਦਿੱਤਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਜਸਟ ਇਹ ਤੁਸੀਂ ਲਗਾ ਲਓ ਕਿ 6:15 ਵਜੇ ਦੀ ਲਗਾ ਲਓ ਤੁਸੀਂ, 6 ਵਜੇ ਦੀ ਸ਼ਾਮ।
ਕਾਫੀ ਟਾਈਮ ਹੋ ਗਿਆ, ਲੋਕ ਇੱਦਾਂ ਲੈ ਕੇ ਨਹੀਂ ਆਉਂਦੇ ਹੈਗੇ।
ਇਹ ਤਾਂ ਚਲੋ ਹੈਲਪ ਕਰਨੀ ਚਾਹੀਦੀ ਹੈ ਜੀ ਸਾਰਿਆਂ ਦੀ। ਕਿਸੇ ਦੀ ਜਾਨ ਅਗਰ ਬਖਸ਼ੀ ਜਾਂਦੀ ਹੈ, ਕਿਸੇ ਨੂੰ ਜਾਨ ਮਿਲਦੀ ਹੈ, ਤਾਂ ਇਹ ਤੋਂ ਬੜਾ ਪੁੰਨ ਤਾਂ ਕੁਛ ਹੋ ਹੀ ਨਹੀਂ ਸਕਦਾ ਜੀ, ਜੇ ਕਿਸੇ ਦੀ ਜਾਨ ਬਖਸ਼ੀ ਜਾਂਦੀ ਹੈ।
ਪਤਾ ਲੱਗਿਆ ਜੀ ਵੀ ਕਿਸ ਨਾਲ ਐਕਸੀਡੈਂਟ ਹੋਇਆ ਜੀ, ਕਿਸ
ਛੋਟੇ ਹਾਥੀ ਨਾਲ I think so ਹੋਇਆ ਜੀ, ਆਪਸ ਇਹ ਵੱਜੇ ਇੱਕ ਦੂਜੇ ਨਾਲ, ਜੋ ਪਤਾ ਲੱਗਿਆ ਜੀ।
ਮੈਂ ਡਾਕਟਰ ਮਨਪ੍ਰੀਤ ਕੌਰ।
ਇੱਕ ਐਕਸੀਡੈਂਟ ਕੇਸ ਹੈ, ਕਿੰਨੇ ਪੇਸ਼ੈਂਟ ਨੇ?
ਸਾਡੇ ਕੋਲ ਚਾਰ ਮਰੀਜ਼ ਆਏ ਸੀਗੇ, ਉਹਨਾਂ ਵਿੱਚੋਂ ਦੋ ਬਜ਼ੁਰਗ ਨੇ। ਇੱਕ ਦਾ ਨਾਮ ਹੈਗਾ ਮੇਜਰ ਸਿੰਘ, ਜਿਹਨੂੰ ਅਸੀਂ ਰੈਫਰ ਕੀਤਾ, ਉਹ ਕਾਫੀ ਸਿਕ ਸੀਗਾ, ਉਹਦੀ ਹੈਡ ਇੰਜਰੀ ਲੱਗ ਰਹੀ ਸੀਗੀ। ਦੋ ਬਜ਼ੁਰਗ ਸੀਗੇ, ਸੁੱਚਾ ਸਿੰਘ ਤੇ ਨਰਦੇਵ ਸਿੰਘ, ਇੱਕ ਸੀਗਾ ਜੀਵਨ ਸਿੰਘ।
ਕਿੱਥੋਂ ਆਏ ਸੀਗੇ ਪੇਸ਼ੈਂਟ ਇਹ? ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਐਕਸੀਡੈਂਟ ਹੋਇਆ ਆਪਣੇ ਰਾਜੇਵਾਲ ਕੁੱਲੇਵਾਲ ਕੋਲੇ।
ਕਿੰਨੀ ਕਿੰਨੀ ਏਜ ਸੀ?
ਮੇਜਰ ਸਿੰਘ ਸੀਗਾ 28 ਸਾਲ ਦਾ, ਜੀਵਨ ਸਿੰਘ 20 ਸਾਲ ਦਾ, ਸੁੱਚਾ ਸਿੰਘ ਤੇ ਨਰਦੇਵ ਸਿੰਘ ਬਜ਼ੁਰਗ ਸੀਗੇ, ਇੱਕ 70 ਸਾਲ ਦੇ ਨੇ, ਇੱਕ 57 ਸਾਲ ਦੇ।
ਕਿੰਨੀਆਂ ਕੁ ਸੱਟਾਂ ਨੇ?
ਮੇਜਰ ਸਿੰਘ ਕਾਫੀ ਜ਼ਿਆਦਾ ਸਿਕ ਸੀਗਾ, ਉਹਨੂੰ ਅਸੀਂ ਰੈਫਰ ਕੀਤਾ ਆ 32 ਦੇ ਵਿੱਚ, ਤੇ ਬਾਕੀ ਦੋ ਹਜੇ ਥੋੜ੍ਹੇ ਸਟੇਬਲ ਲੱਗ ਰਹੇ ਨੇ, ਪਰ ਉਹਨਾਂ ਦੀ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰਾਵਾਂਗੇ।
ਕਿੱਥੇ ਦੇ ਰਹਿਣੇ ਵਾਲੇ ਸੀਗੇ, ਰੈਜ਼ੀਡੈਂਸ?
ਇੱਕ ਭਾਦਸੋਂ ਸਾਈਡ, ਦੋ ਬਜ਼ੁਰਗ ਨੇ ਜਿਹੜੇ ਉਹ ਭਾਦਸੋਂ ਸਾਈਡ ਦੇ ਨੇ, ਬਾਕੀ ਜਿਹੜੇ ਦੋ ਸੀਗੇ ਉਹ ਮਰੌੜੀ ਦੇ ਨੇ।